ਸੇਵਾ ਦੇਵੀਗੜ੍ਹ ਦਲ ਦੇ ਸੇਵਾਦਾਰ, ਜੋੜਾ ਘਰ ਦੀ ਸੇਵਾ ਮਰੌੜੀ ਦੀ ਸੰਗਤ ਨੇ ਕੀਤੀ ਹੈ। ਬਾਬਾ ਗੁਲਾਬ ਸਿੰਘ ਜੀ ਵੀ ਆਏ ਹੈ, ਬੜਾ ਸੋਹਣਾ ਕੀਰਤਨ ਕਰਦੇ ਨੇ, ਬਹੁਤ ਧੰਨਵਾਦ। ਮੇਰੇ ਕੋਲ ਅੱਜ ਸਮਾਂ ਹੀ ਸੈੱਟ ਨਹੀਂ ਆਇਆ, ਨਹੀਂ ਤੇ ਕੀਰਤਨ ਸੁਣ ਲੈਣਾ ਸੀ, ਪਰ ਇੱਕ ਹੋਰ ਪੰਗਾ ਪੈ ਜਾਂਦਾ ਹੈ, ਜੇ ਸਾਡੀ ਸਟੇਜ ਤੇ ਕੀਰਤਨ ਕਰ ਲਿਆ, ਬਾਕੀਆਂ ਨੇ ਰੌਲਾ ਪਾ ਲੈਣਾ ਵੀ ਤੁਸੀਂ ਉੱਥੇ ਕਿਉਂ ਗਏ। ਅੱਜ ਕੱਲ੍ਹ ਇਹ ਵੀ ਚੱਲਦਾ ਨਾ ਵੀ ਤੁਸੀਂ ਢੱਡਰੀਆਂ ਵਾਲੇ ਦੇ ਚਲੇ ਗਏ, ਫਿਰ ਹੁਣ ਤੁਹਾਨੂੰ ਅਸੀਂ ਕੀਰਤਨ ਨਹੀਂ ਕਰਨ ਦੇਣਾ। ਪਰ ਚਲੋ ਬੜਾ ਸੋਹਣਾ ਕੀਰਤਨ ਕਰਦੇ ਆ। ਅੱਜ ਕੱਲ੍ਹ ਸੋਸ਼ਲ ਮੀਡੀਆ ਹੈਗਾ, ਸਾਰੇ ਬੱਚੇ ਸੁਣਦੇ ਐ, ਧਾਰਨਾ ਗਾਉਂਦੇ ਐ, ਸ਼ਬਦ ਗਾਉਂਦੇ ਐ, ਕਿੰਨਾ ਨਜ਼ਾਰਾ ਆਉਂਦਾ। ਇੱਕ ਦਿਨ ਮੈਂ ਚੰਡੀਗੜ੍ਹ ਜਾਂਦਾ ਸੀ ਆ ਥੋੜ੍ਹੇ ਦਿਨ ਪਹਿਲਾਂ, ਤੇ ਮੈਂ ਇਸ ਰਾਹ ਵਿੱਚ ਟੇਪਾਂ ਲਾਈਆਂ, ਕਿੰਨੇ ਕਿੰਨੇ ਹੀ ਸ਼ਬਦ ਮੈਂ ਸੁਣੇ ਤੇ ਮੈਨੂੰ ਬੜਾ ਆਨੰਦ ਆਇਆ, ਬੜਾ ਬੜਾ ਮਨ ਖੁਸ਼ ਹੋਇਆ। ਤੇ ਬਾਬਾ ਗੁਲਾਬ ਸਿੰਘ ਹੋਣਾਂ ਦਾ ਧੰਨਵਾਦ, ਜੀ ਆਇਆਂ ਨੂੰ। ਭਾਈ ਜਿਹੜੇ ਕਲਾਕਾਰ ਲੋਕ ਹੁੰਦੇ ਨੇ ਨਾ, ਜਿਨ੍ਹਾਂ 'ਚ ਕਲਾ ਹੁੰਦੀ ਹੈ, ਉਹਨੂੰ ਕਿਸੇ ਜਥੇਬੰਦੀ ਨਾਲ ਬੰਨਣਾ ਬੰਨਣਾ ਨਹੀਂ ਚਾਹੀਦਾ, ਗਰੁੱਪ 'ਚ ਨਹੀਂ ਬੰਨੀਦਾ। ਜਿਹੜੇ ਬੰਦੇ ਕੋਲੇ ਕਲਾ ਹੋਵੇ ਉਹ ਕਲਾ ਦਾ ਆਨੰਦ ਲਈਦਾ, ਸਵਾਦ ਲਈਦਾ, ਸਰੂਰ ਲਈਦਾ। ਹੁਣ ਦਲਜੀਤ ਵਰਗਿਆਂ ਨੇ, ਐਕਟਰ ਹੈ ਨਾ ਦਲਜੀਤ, ਤੇ ਉਹਨੇ ਲੋਕਾਂ ਨੂੰ ਖੁਸ਼ ਕਰਨ ਵਾਸਤੇ ਕਦੇ ਐਦਾਂ ਦੀਆਂ ਮੂਵੀਆਂ ਵੀ ਬਣਾਈਆਂ ਨੇ ਜਿਹਦੇ ਵਿੱਚ ਖਾੜਕੂ ਬਣਿਆ, ਉਹ ਸਿੰਘ ਬਣਿਆ ਨਾ ਉਹ ਇੱਕ ਮੂਵੀ ਦੇ ਵਿੱਚ, ਜਿੱਥੇ ਉਹ ਪੰਜਾਬ ਉੱਨੀ ਸੌ ਚੁਰਾਸੀ ਬਣਿਆ ਨਾ, ਉਹ ਕੌਣ ਬਣਿਆ ਭਲਾ, ਉਹਦਾ ਨਾਂ ਬੋਲੋ, ਜਿਹੜਾ ਐਕਟਰ ਉਹ ਚ ਕੌਣ ਹੈ, ਕੀ ਨਾਂ ਉਹਦਾ? ਦਲਜੀਤ। ਦਿਲਜੀਤ ਕਹਿ ਦਿੰਦੇ ਨੇ, ਦਲਜੀਤ ਕਹਿ ਲਓ, ਦਿਲਜੀਤ ਕਹਿ ਲਓ। ਹੁਣ ਜਿਹੜਾ ਪੰਜਾਬ ਉੱਨੀ ਸੌ ਚੁਰਾਸੀ, ਉਹਦੇ ਵਿੱਚ ਮੇਨ ਐਕਟਰ ਕੌਣ ਹੈ, ਰੋਲ ਕੌਣ ਕਰ ਰਿਹਾ? ਦਿਲਜੀਤ। ਤੇ ਹੁਣ ਅਮਰ ਸਿੰਘ ਚਮਕੀਲਾ ਮੂਵੀ ਆਈ ਹੈ, ਉਹਦੇ ਵਿੱਚ ਮੇਨ ਰੋਲ ਕੌਣ ਕਰ ਰਿਹਾ? ਉਹ ਵੀ ਦਲਜੀਤ ਹੈ। ਹੁਣ ਕਦੇ ਤੇ ਸਾਡੇ ਵਾਲੇ ਹਾਰ ਲੈ ਕੇ ਖੜ ਜਾਂਦੇ ਨੇ, ਅਸੀਂ ਸਨਮਾਨ ਕਰਨਾ। ਉਹ ਜਦੋਂ ਦੂਜਾ ਕਰਦੇ ਫਿਰ ਕਹਿੰਦੇ ਇਹ ਜੁੱਤੀਆਂ ਦਾ ਹਾਰ ਪਾਉਣਾ ਹੁਣ ਤੇਰੇ। ਉਹ ਅਗਲੇ ਦਿਨ ਉਹ ਜੇ ਤੂੰ ਅੱਜ ਐ ਕਹੇਗਾ, ਕੱਲ ਨੂੰ ਹੋਰ ਮੂਵੀ ਬਣਾ ਦੂ ਵਧੀਆ ਜੀ ਕੋਈ, ਫੇਰ ਤੁਸੀਂ ਕੁਝ, ਤੁਸੀਂ ਕਿੱਦਾਂ ਦੇ ਜਜ਼ਬਾਤੀ ਲੋਕ ਐ, ਇਮੋਸ਼ਨ ਕਿੱਦਾਂ ਦੇ ਨੇ ਤੁਹਾਡੇ? ਮਾੜੀ ਜਿਹੀ ਜਿਹੜਾ ਕਲਾਕਾਰ ਹੁੰਦਾ ਉਹ ਕਲਾ ਹੈ ਉਹਦੀ, ਆਪਣਾ ਉਹਦਾ ਇੱਕ ਗੁਣ ਹੈ, ਉਹਨੇ ਕਦੇ ਕਿਸੇ ਦਾ ਰੋਲ ਪਲੇ ਕਰਨਾ, ਉਹਦਾ ਕਦੇ ਕਿਸੇ ਦਾ ਰੋਲ ਪਲੇ ਕਰਨਾ। ਹਾਂ, ਤੁਸੀਂ ਇਹ ਕਹਿ ਸਕਦੇ ਆ ਵੀ ਸਿੰਘ ਦਾ ਰੋਲ ਕਰਨ ਵੇਲੇ ਤੂੰ ਸਿੱਖੀ ਸਿੰਘ ਦੇ ਨਾਲ ਨਾ ਤੂੰ ਸਹੀ ਨਹੀਂ ਨਿਭਾਇਆ ਰੋਲ, ਵਧੀਆ ਨਹੀਂ ਨਿਭਾਇਆ, ਜਾਂ ਤੂੰ ਜਿਹੜਾ ਐਕਟ ਕਰਦਾ ਸੀ ਉਹ ਸਹੀ ਨਹੀਂ ਨਿਭਾਇਆ, ਇਹ ਕਹਿਣਾ ਬਣਦਾ ਹੈ। ਬਾਕੀ ਤੇ ਮੂਵੀਆਂ ਇਹ ਦਲਜੀਤ ਨਹੀਂ ਕਰੂ, ਕੋਈ ਹੋਰ ਕਰ ਦੂ, ਇਹ ਤੇ ਚੱਲੀ ਜਾਣਾ ਹੁੰਦਾ। ਸੋ ਕਲਾਕਾਰਾਂ ਨੂੰ, ਕੀਰਤਨੀਆਂ ਨੂੰ, ਉਹਨਾਂ ਨੂੰ ਜਥੇਬੰਦੀਆਂ ਨਾਲ ਇਦਾਂ ਨਾ ਬੰਨਿਆ ਕਰੋ। ਜਿਹੜੇ ਵੀ ਕੋਈ ਵਧੀਆ ਗਾਉਂਦੇ ਨੇ, ਕੀਰਤਨ ਕਰਦੇ ਨੇ, ਆਪਣੇ ਆਨੰਦ 'ਚ ਰਹਿੰਦੇ ਨੇ, ਉਹਨਾਂ ਨੂੰ ਮਸਤ ਰਹਿਣ ਦਿਆ ਕਰੋ। ਕਲਾਕਾਰ ਲੋਕ ਕਲਾਕਾਰ ਲੋਕ ਸੌਫਟ ਦਿਲਾਂ ਦੇ ਹੁੰਦੇ ਐ। ਜਿੰਨਾ ਚਿਰ ਸੌਫਟ ਨਾ ਹੋਵੇ ਬੰਦਾ, ਓਨਾ ਚਿਰ ਕਲਾ ਨਿਕਲਦੀ ਨਹੀਂ। ਕਲਾ ਕਲਾ ਹੁੰਦੀ ਹੈ ਜਿਹੜੇ ਸੌਫਟ ਮਾਈਂਡਡ ਹੁੰਦੇ ਨੇ ਲੋਕ। ਆ ਬੰਸਰੀਆਂ ਵਾਲੇ ਇੱਥੇ ਬੰਸਰੀ ਵਜਾਉਂਦੇ ਐ, ਇੱਕ ਮੁੰਡਾ ਉਹ ਰਬਾਬ ਆਪਣੀ ਸਰੰਗੀ ਵਜਾਉਂਦਾ ਹੈ। ਇਹ ਜਿਹੜੇ ਲੋਕ ਹੋਣਗੇ ਬੜੇ ਸੌਫਟ ਮਾਈਂਡਡ ਹੁੰਦੇ ਨੇ।
ਸਾਜ਼ ਹਰ ਕੋਈ ਬੰਦਾ ਨਹੀਂ ਵਜਾ ਸਕਦਾ। ਮੈਂ ਕੈਂਪ ਕਰਾਇਆ ਇੱਥੇ, ਸਾਡੇ ਕਿੰਨੇ ਮੁੰਡਿਆਂ ਨੇ ਕੈਂਪ ਕੀਤਾ, ਪਰ ਆ ਆ ਮੇਰੇ ਨਾਲ ਬੈਠਾ ਜੋੜੀ ਵਾਲਾ, ਆ ਢੋਲਕ ਵਾਲਾ, ਆ ਦੂਜਾ, ਇੱਕ ਤੀਜਾ ਜੋੜੀ ਵਾਲਾ, ਇਹਨਾਂ ਨੂੰ ਜ਼ਿਆਦਾ ਅਸਰ ਹੋ ਰਿਹਾ ਸੀ ਸਾਜੀ ਨੇ ਜਿਹੜੇ, ਕਿਉਂਕਿ ਇਹਨਾਂ ਦੇ ਵਿੱਚ ਕਲਾ ਹੈ, ਉਹ ਸੌਫਟ ਮਾਈਂਡਡ ਹੁੰਦੇ ਨੇ। ਮਾਈਂਡ ਜਿਹੜਾ ਬੜਾ ਸੌਫਟ ਹੁੰਦਾ ਹੈ, ਜਜ਼ਬਾਤੀ ਹੁੰਦੇ ਨੇ, ਇਮੋਸ਼ਨਲੀ ਹੁੰਦੇ ਨੇ। ਜਜ਼ਬਾਤੀ ਬੰਦਾ ਹੀ ਕਲਾਕਾਰ ਬਣਦਾ ਹੈ। ਤੇ ਹਾਂ, ਜਜ਼ਬਾਤੀ ਬੰਦੇ ਨਾਲ ਧੋਖਾ ਬਹੁਤ ਹੋ ਜਾਂਦਾ, ਵੱਡੀ ਪ੍ਰੋਬਲਮ ਹੁੰਦੀ ਹੈ। ਜਿਹੜੇ ਜਜ਼ਬਾਤੀ ਕਲਾਕਾਰ ਹੁੰਦੇ ਨੇ ਨਾ, ਉਹਨਾਂ ਨਾਲ ਬਹੁਤ ਧੋਖੇ ਬਹੁਤ ਹੁੰਦੇ ਨੇ। ਕਦੇ ਕੋਈ ਧੋਖਾ ਕਰ ਜੂ, ਕਦੇ ਕੋਈ ਧੋਖਾ ਕਰ ਜੂ, ਫੇਰ ਮਾੜਾ ਮੋਟਾ ਭਰੋਸਾ ਕਰਦੇ ਨੇ, ਫਿਰ ਧੋਖਾ ਕਰ ਜਾਂਦਾ। ਇਦਾਂ ਦਾ ਕੁਝ ਇਹਨਾਂ ਦੀ ਜ਼ਿੰਦਗੀ ਵਿੱਚ ਚੱਲਦਾ ਰਹਿੰਦਾ ਹੁੰਦਾ। ਪਰ ਇਹਨਾਂ ਨੂੰ ਤੁਸੀਂ ਇਹਨਾਂ ਚੀਜ਼ਾਂ 'ਚ ਨਾ ਜੋੜਿਆ ਕਰੋ। ਜਿਹੜਾ ਵੀ ਕੋਈ ਕੀਰਤਨ ਕਰਦਾ ਹੈ, ਕੋਈ ਐਕਟਿੰਗ ਕਰਦਾ ਹੈ, ਕੋਈ ਗਾ ਰਿਹਾ, ਉਹਨੂੰ ਆਪਣੇ ਹਿਸਾਬ ਨਾਲ ਚੱਲਣ ਦਿਓ। ਕਦੇ ਸਰੋਪੇ ਲੈ ਕੇ ਖੜ ਜਾਂਦੇ ਹੋ, ਕਦੇ ਜੁੱਤੀਆਂ ਦਾ ਹਾਰ ਲੈ ਕੇ ਖੜ ਜਾਂਦੇ ਹੋ, ਕਦੇ ਅਸੀਂ ਐ ਬੈਨ ਕਰ ਦਿਆਂਗੇ, ਕਦੀ ਆਹ ਬੈਨ ਕਰ ਦਿਆਂਗੇ। ਇਦਾਂ ਦੇ ਸੁਭਾਅ ਆਪਣੇ ਨਾ ਬਣਾਓ। ਸੋ ਇਹ ਕੁਝ ਚੱਲਦਾ ਹੀ ਰਹਿਣਾ। ਧੰਨਵਾਦ ਕਰਦਾ ਸਰਦਾਰ ਹਰਿੰਦਰ ਸਿੰਘ ਦਿੱਲੀ, ਆਸ਼ੂ ਜੀ ਦਿੱਲੀ, ਜਿਹੜੇ ਜਿਹੜੇ ਆਏ ਐ, ਸਨਮਾਨ ਉਹਨਾਂ ਦਾ ਬਾਅਦ ਚ ਕਰਾਂਗੇ। ਉਹ ਵੱਡਾ ਪੱਖਾ ਲਾਇਆ ਸਰਦਾਰ ਕੁਲਬੀਰ ਸਿੰਘ ਹੋਣਾ ਨੇ।